ਹੋਰ ਦੱਸ, ਬਸ ਖੁਸ਼ ਆ?
ਗੁਰੂ ਰਾਮਦਾਸ ਮਹਾਰਾਜ ਤੁਹਾਡੇ ਤੇ ਕਿਰਪਾ ਕਰੇ। ਮੈਂ ਗਰੀਬ ਨੇ, ਮੈਂ ਤੁਹਾਨੂੰ ਕਹਿਣਾ, ਹੁਣ ਮੈਂ ਮੋਦੀ ਨੂੰ ਕਹਾਂ ਜਿਹੜਾ ਗਰੀਬ ਦੀ ਸੁਣਦਾ ਹੀ ਨਹੀਂ। ਆਂਦਾ ਕਿਸੇ ਦਾ ਯਾਰ ਪਰਦੇਸ ਨਾ ਜਾਵੇ ਤੇ ਇੱਕ ਕਿਸੇ ਦਾ ਯਾਰ ਨਾ ਵਿਛੜੇ। ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ।
ਮੁੰਡਾ ਬੜਾ ਸੋਹਣਾ, ਤੂੰ ਵੇਖ ਬਾਹਰ ਉਂਝ ਵੇਖ ਲੈ।
ਜਿਹੜਾ ਹੰਕਾਰੀ ਉਹ ਗਰਭ ਚ ਗਲ ਜਾਏ, ਵੱਡੇ ਹੋਏ ਤਾਂ ਦੁੱਖ ਮਨਾਉਣਾ, ਨਿੱਕਾ ਹੁੰਦਾ ਮਰ ਜਾਏ ਉਹ ਚੰਗਾ। ਨਾਨਕ ਨੇ ਇਹ ਕਿਹਾ ਸੀ।
ਆ
ਤੂੰ ਜਦੋਂ ਆ ਜਾਣਾ ਨਾ ਮੈਨੂੰ ਧਰਨਾ ਚਾਅ ਚੜ ਜਾਂਦਾ, ਮੈਨੂੰ ਸਾਰਾ ਪਿੰਡ ਭੁੱਲ ਜਾਂਦਾ, ਤੂੰ ਕੱਲਾ ਚੇਤੇ ਰਹਿਣਾ। ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਜਿਹੜਾ ਵਲੌਗ ਹੈ ਜੀ ਉਹ ਐਂਟਰਟੇਨਿੰਗ ਵੀ ਹੈ ਤੇ ਬਹੁਤ ਕੁਛ ਇਹਦੇ 'ਚ ਸਿੱਖਣ ਨੂੰ ਵੀ ਹੈਗਾ। ਤੇ ਆਪਾਂ ਆਓ ਜੀ ਰੰਗ ਢੰਗ ਬੰਨ੍ਹਦੇ ਹਾਂ ਅੱਜ ਤੇ ਕਰੋ ਇੰਜੋਏ ਤੁਸੀਂ ਅੱਜ ਇਸ ਵਲੌਗ ਨੂੰ। ਆਹ ਜੀ ਭੰਡ ਆਉਂਦਾ ਹੈ ਤੇ ਦੇਖਿਓ ਇਹ ਕੀ ਗੱਲਾਂ ਸੁਣਾਉਂਦਾ ਹੈ ਤੇ ਕੀ ਕਹਿੰਦਾ ਹੈ। ਮੈਂ ਕਿਹਾ ਮੈਂ ਆਪਦੇ ਭੈਣਾਂ ਭਰਾਵਾਂ ਨੂੰ ਵੀ ਦੱਸਾਂ, ਕਿਉਂਕਿ ਮੈਂ ਕੋਈ ਇੰਗਲਿਸ਼ ਰਿਸ਼ਤੇ ਨਹੀਂ ਰੱਖੇ ਤੁਹਾਡੇ ਨਾਲ। ਜਿਹੜੇ ਵੀ ਤੁਸੀਂ ਮੈਨੂੰ ਦੇਖਦੇ ਹੋ, ਤੁਸੀਂ ਮੇਰੇ ਭੈਣ ਭਾਈ ਹੋ, ਜੇ ਵੱਡੇ ਹੋ ਤਾਂ ਚਾਚੇ ਤਾਏ ਹੋ। ਇਹ ਤੋਂ ਇਲਾਵਾ ਆਪਾਂ ਹੋਰ ਕਿਸੇ ਰਿਸ਼ਤੇ ਨੂੰ ਨਹੀਂ ਜਾਣਦੇ। ਤੇ ਬਹੁਤ ਸਾਰੀਆਂ ਜਿਹੜੀਆਂ ਅੱਜ ਕੱਲ੍ਹ ਉਹ ਹੈ ਜੀ ਸਰ ਕਹਿ ਦਿਓ, ਆਡੀਅੰਸ ਹੈ, ਇਹੋ ਜਿਹਾ ਕੁਛ ਆਪਾਂ ਨੂੰ ਨਹੀਂ ਪਤਾ। ਇਹ ਦੇਖਿਓ ਕੀ ਭਕਾਈ ਮਾਰਦਾ, ਆਪਾਂ ਸੁਣਦੇ ਹਾਂ। ਹਾਂਜੀ, ਆ ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ।
ਆਂਦਾ ਕਿਸੇ ਦਾ ਯਾਰ ਪਰਦੇਸ ਨਾ ਜਾਵੇ ਤੇ ਇੱਕ ਕਿਸੇ ਦਾ ਯਾਰ ਨਾ ਵਿਛੜੇ। ਉਹ ਨਹੀਂ ਵੇਂਦਾ, ਉਹ ਨਹੀਂ ਕਿਸੇ ਤੇ ਤਰਸ ਕਰਦਾ। ਆਪਾਂ ਕਹਿੰਦੇ ਨਾ ਰੱਬ ਤਰਸ ਕਰਦਾ, ਰੱਬ ਨੇ ਨਹੀਂ ਕਰਨਾ, ਥੱਲੀ ਜਨਤਾ ਨੇ ਕਰਨਾ ਜਿਹੜੇ ਥੱਲੇ ਬੈਠੀ ਹੈ।
ਜਾਣਾ ਮੁੜ ਕਿਵੇਂ?
ਮਾਰ ਬੜੀਆਂ ਟਾਈਆਂ ਸ਼ਾਈਆਂ ਲਾਈਆਂ, ਚੱਲੀਆਂ ਸਰਕਾਰਾਂ ਕਿਤੇ।
ਹਾਂ, ਆਏ ਤੈਨੂੰ ਵਿਆਹ ਖਵਾ ਲਿਆ।
ਤੈਨੂੰ ਚੜ੍ਹਦੀ ਕਲਾ 'ਚ ਰੱਖੇ ਬਾਬਾ ਬੁੱਢਾ ਸਾਹਿਬ, ਬ੍ਰਹਮ ਗਿਆਨੀ ਬਾਬਾ ਅਛਰਦਾਸ,
ਅੱਛਾ, ਬਾਬੇ ਸਾਰੇ ਤਗੜੇ ਨੇ, ਕੋਈ ਬਾਬਾ ਮਾੜਾ ਨਹੀਂ।
ਸੰਤ ਬਾਬਾ ਯਾਰਾ ਸਿੰਘ ਮਿਹਰ ਕਰੇ ਘੁੰਮਣ ਕਲਾਂ ਵਾਲਾ, ਜ਼ਿਲ੍ਹਾ ਗੁਰਦਾਸਪੁਰ ਵਾਲਾ ਸਾਈਂ।
ਐਦਾਂ ਪਤਾ ਘੁੰਮਿਆ ਮੈਂ।
ਮੈਂ ਦੂਰ ਤੱਕ ਗਿਆ,
ਅੱਛਾ, ਬਹੁਤ ਗਾਂ ਜੰਮ ਫੱਬ ਗਈ
ਇੱਕ ਸੀ ਇੱਕ ਫਕੀਰ ਤੁਰਿਆ ਆਵੇ,
ਭਰਾ ਨਹੀਂ ਲਿਆਂਦੇ ਆਏ।
ਹੈ।
ਉਹ ਉਹਦੇ ਚਾਰ ਦਿਨ ਲੇਟ ਗੱਡੀ ਸੀ।
ਉਹ ਫਿਰ ਉਹਨਾਂ ਟਾਈਮ ਲੱਗੇਗੀ ਦਾ।
ਤਾਂ ਮੈਂ ਤੇ ਯਾਦ ਹੀ ਕਰਦਾ ਰਿਹਾ।
ਵਧੀਆ ਹਰੀ ਚੰਦ ਦੀ
ਕਿਵੇਂ?
ਮੇਰਾ ਮਾਮੇ ਦਾ ਮੁੰਡਾ ਸੀ ਸਾਬੀ, ਸਾਬੀ
ਪੁੱਤਰੀ ਵਿਆਹ ਹੈ ਆਪਣੇ
ਹੂੰ
ਸ਼ਾਇਦ ਤੁਸੀਂ ਇੱਥੇ ਸੁਣਿਆ ਵੀ ਸੀ ਉਹਨੂੰ,
ਵਜ਼ੀਰ ਕਿ ਹਰੀ ਚੰਦ ਕੇ।
ਹਾਂ ਸੁਣਿਆ ਸੀ।
ਸਾਬੀ ਪੂਰਾ ਹੋ ਗਿਆ।
ਹਾਂ, ਓਹੋ, ਕੀ ਹੋ ਗਿਆ?
ਨਹੀਂ, ਦੂਜਾ ਛੋਟਾ ਜਗਦੀਸ਼ ਪੁਲਿਸ ਵਾਲਾ,
ਕੱਲ੍ਹ ਮੈਂ ਆਇਆ ਉੱਥੋਂ ਅੰਮ੍ਰਿਤਸਰ ਤੋਂ, ਅਜਨਾਲੇ ਤੋਂ।
ਹੂੰ
ਮੇਰੇ ਮਾਮੇ ਦਾ ਮੁੰਡਾ ਸ਼ੇਰ ਵਰਗਾ ਸੀ। ਤੈਨੂੰ ਮੈਂ ਇਹੋ ਦੱਸਣਾ ਵੀ ਉਹ ਨਹੀਂ ਤਰਸ ਕਰਦਾ,
ਉਹਨੇ ਰਸ ਗੱਲ ਕਰ ਲੈ ਜਿਹੜੇ ਆ ਗਏ ਉਹਨੇ ਬੜਾ ਨੱਪ ਦੇਣਾ।
ਐਡੀ ਜ਼ਬਰਦਸਤ ਗੱਲ ਵਾਲਾ ਸੀ, ਬਹੁਤਾ ਮੁੰਡਾ ਚੰਗਾ ਸੀ। ਉਹਦੀ ਮੌਜ ਹੈ ਰੱਬ ਦੀ,
ਹੋਇਆ ਕੀ?
ਮਰਨ ਜੰਮਣ ਉਹਦੇ ਹੱਥ ਵਾਸਿਆ ਵੀਰ। ਜੇ ਉਹ ਮਰ ਗਿਆ ਤੇ ਜੰਮ ਵੀ ਰਾਤ ਦਾ ਪਤਾ ਨਹੀਂ ਕਿੱਥੇ ਗਿਆ।
ਨਹੀਂ ਨਹੀਂ, ਉਹਨੂੰ ਹੋਇਆ ਕਿਵੇਂ?
ਹੋਇਆ ਠੀਕ ਨਹੀਂ ਸੀ, ਕੋਈ ਪ੍ਰੋਬਲਮ ਸੀ ਬੜੀ। ਉਹਨੇ ਦਿਲ ਨਹੀਂ, ਉਹ ਤਾਂ ਦਿਲ ਹੀ ਐਡਾ ਸੀ।
ਸਭ ਕੁਝ ਮਾਲਕ ਕਰਦਾ ਜੋ ਹੋਲਾ, ਉਹਦੇ ਬਿਨਾਂ ਪੱਤਾ ਨਹੀਂ ਹਿਲ ਸਕਦਾ।
ਮੇਰੇ ਕੋਲ ਮੋਬਾਈਲ ਨਹੀਂ ਹੈਗਾ, ਘਰੇ ਮੈਂ ਛੱਡ ਆਇਆ ਮੋਬਾਈਲ। ਆ ਕੱਲ੍ਹ ਪਰਸੋਂ ਸਰਦਾਰ ਨੇ ਦਿੱਤਾ ਮੋਟਰਸਾਈਕਲ, ਦੇਣੀ ਤੇ ਜੀਪ ਸੀ, ਜੀਪ ਤੁਰ ਗਈ ਐਮਪੀ।
ਅੱਛਾ।
ਉਹ ਭਾਈਆ ਉਹਦਾ ਕਹਿਣ ਲੱਗਾ ਵੀ ਬਾਬਾ ਮੈਨੂੰ ਆਉਂਦੀ ਦਿੱਕਤ, ਰੋਟੀ ਰੋਟੀ ਖੇਤਾਂ ਤੇ ਜਾਣਾ ਲੈ ਕੇ।
ਹਾਂ।
ਹਜ਼ਾਰ ਕਿੱਲਾ ਪੈਲੀ ਐਮਪੀ ਦੇ ਵਿੱਚ ਉਹਦੀ।
ਰਾਜੂ ਕੀ ਹਾਲ ਹੈ?
ਚੁਟਕਲਾ ਚੁਟਕਲਾ ਸੁਣਾ ਦੇ ਕੋਈ।
ਉਹ ਇੱਕ ਸ਼ਾਇਰ ਨੇ ਲਿਖਿਆ, ਗੈਨ ਗੁਰਾਂ ਦੇ ਫਰਕ ਫਰਕ ਨਾ ਕੋਈ ਚੇਲੇ ਆਪਣੀਆਂ ਕਰਨੀਆਂ ਤਾਂ ਰਹਿ ਜਾਂਦੇ, ਪਹਿਲੇ ਮਾਰਦੇ ਸਮੁੰਦਰਾਂ ਵਾਂਗ ਛਾਲਾਂ, ਫਿਰ ਝਿੱਗਦੇ ਵਾਂਗਰਾਂ ਬਹਿ ਜਾਂਦੇ।
ਜਿਹੜੀ ਮਾਂ ਜਿਹੜੇ ਜਿਹੜੇ ਮੋਮਬੱਤੀ ਫੈਕਟਰੀ ਜਿਹਨੇ ਲਾਈ ਵੀ ਨਾ, ਮੋਮਬੱਤੀਆਂ ਬਣਾਉਣ ਦੀ।
ਅੱਗ ਦੇ ਬਹਾਨੇ ਮਾਈ ਅੱਗ ਕੱਢ ਲੈ, ਪੱਟੀ ਖੋਲਦਿਆਂ ਸੰਗ ਸੁਬਾਹ ਸ਼ਾਮ ਪੜਾਂਗੇ ਬਾਬਾ ਫਰੀਦ ਸ਼ਕਰ ਗੰਜ।
ਜ਼ਮੀਨ ਚਾਰ ਕਿੱਲੇ, ਦੋ ਭਰਾ ਨੇ, ਦੋ ਦੋ ਕਿੱਲੇ। ਹੋਰ ਪਰਸੋਂ ਦਾ ਆਇਆ ਵਾ।
ਲਿਆਂਦੀ ਕੁਮੀ ਕਾਫਰਾਂ ਤੇ ਪੀਤੀ ਮਗਰ ਗੰਜ, ਸੁਬਾਹ ਸ਼ਾਮ ਪੜਾਂਗੇ ਬਾਬਾ ਫਰੀਦ ਸ਼ਕਰ ਗੰਜ। ਇਹ ਕਲਾਮ ਹੈ, ਕਲਾਮ ਦੀ, ਇਹ ਕਲਾਮ ਦਾ ਬੋਧ ਹੈ।
ਕੁੜੀ ਲੱਭ ਜਾਵੇ। ਤੂੰ ਕੀ ਕਹਿੰਦਾ ਸੀ? ਉਹ ਮੇਰੇ ਅ, ਭਰਾ ਦੇ ਕੋਲ ਕਿੱਥੇ ਬੈਠੀ ਹੈ, ਮੈਂ ਜਾਵਾਂ ਨਾ ਫੋਨ ਕਰਾਂ।
ਸੁਖੀ ਰੋ ਮਸਕੀਨੀ ਆਪ ਦੁੱਖ ਨਿਵਾਰ ਗਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ।
ਮੁੰਡਾ ਬੜਾ ਸੋਹਣਾ, ਤੂੰ ਵੇਖ ਭਾਵੇਂ ਉਂਝ ਵੇਖ ਲੈ।
ਜਿਹੜਾ ਹੰਕਾਰੀ ਉਹ ਗਰਭ ਚ ਗਲ ਜਾਏ, ਵੱਡੇ ਹੋਏ ਤਾਂ ਦੁੱਖ ਮਨਾਉਣਾ, ਨਿੱਕਾ ਹੁੰਦਾ ਮਰ ਜਾਏ ਉਹ ਚੰਗਾ, ਨਾਨਕ ਨੇ ਇਹ ਕਿਹਾ ਸੀ।
ਆ ਲਾਈਏ ਹਿਸਾਬ ਕਿਤਾਬ
ਧੰਨ ਮਹਾਰਾਜ, ਧੰਨ ਮਹਾਰਾਜ।
ਕੰਧੂ ਮੇਰੇ ਵਾਲੀ।
ਬਾਣੀ ਹੈ ਗੁਰੂ ਬਾਣੀ ਵਿੱਚ ਅੰਮ੍ਰਿਤ ਸਾਰੇ ਆਂਦਾ, ਇਹਦੇ ਚ ਅੰਮ੍ਰਿਤ ਸਾਰੇ ਤੱਤ ਸਾਰੇ ਹੀ, ਜਿੱਦਣ ਮਰਜ਼ੀ ਕਮਾ ਦੇ, ਮੱਕੇ ਵੱਲ ਲੈ ਜਾ।
ਅੱਛਾ, ਪੁੱਛ ਪੁੱਛ। ਚੰਗਾ।
ਤੁਸੀਂ ਵਾਹਵਾ ਦਿਨ ਲਾ ਆਏ ਸੀਜ਼ਨ ਚ ਰਿਹਾ।
ਹੋਰ ਠੀਕ ਠਾਕ? ਵਧੀਆ ਮੌਜਾਂ। ਮੌਸਮ ਸਹੀ ਰਿਹਾ ਨਾ?
ਹਾਂ, ਤੂੰ ਆਇਆ ਨਹੀਂ।
ਮੈਂ ਸਰਦਾਰ ਇੱਕ ਦਿਨ ਕਹਿਣ ਡੇ ਸਾਬੀ ਦੀ ਸੁਣਾ ਵੱਡਾ ਮੰਡ,
ਹਨੇਰੇ ਪਾਈ ਪਈ ਹੈ ਸਾਰੇ। ਝੋਨਾ ਨਹੀਂ ਵਢੀਜਾ, ਕਣਕਾਂ ਕਿੱਥੇ ਵੱਢੀ
ਹਾਂ।
ਉਹਨੂੰ ਅਜੇ ਪਤਾ ਨਹੀਂ ਲੱਗਾ।
ਜਾਂਦੀਆਂ?
ਉਹ ਕਹਿੰਦਾ ਤੇ ਆਪਾਂ ਗੱਡੀ ਗੱਡੀ ਆਪਣੀ ਕੋਲ,
ਅੱਛਾ।
ਹਾਂ, ਉਹ ਮੋੜ ਤੇ ਚੜਿਆ ਦਵਾ ਦਾ
ਆਪਾਂ ਸਾਬੀ ਕੋਲ ਜਾਣੇ, ਪਤਾ ਕਰਕੇ ਆਉਨੇ।
ਅੱਛਾ, ਮਾੜਾ ਹੋਇਆ
ਮੌਸਮ।
ਸਾਢੇ ਚਾਰ ਦਿਨ ਲੇਟ ਹੋਈ ਹੋਈ
ਫਿਰ ਬਈ।
ਬੜਾ
ਹਾਂ ਹਾਂ
ਗੱਠਾਂ ਬਣੀਆਂ ਨਾ, ਉਹ ਮੈਂ ਚਾਹੀਆਂ।
ਹਾਂ, ਚੱਕੀਆਂ ਛੱਕੀ ਹੋਈਆਂ।
ਭਰਾ ਦਾ ਵਿਆਹ ਕੀਤਾ ਸੀ ਨਵਾਂ ਇੱਕ ਪੱਟੀ ਸ਼ਾਲੀ ਵਾਲ, ਉਹ ਬਾਰਡਰ ਤੇ।
ਹਾਂ। ਹਾਂਜੀ।
ਉੱਥੇ ਮੈਂ ਪੱਚੀਆਂ ਸਾਲਾਂ ਪਿੱਛੋਂ ਕਿਸੇ ਦੇ ਪਿੰਡ ਗਿਆ ਤੇ ਮੈਂ ਕਿਹਾ ਮੈਂ ਸਰ ਪੱਚੀਆਂ ਸਾਲਾਂ ਪਿੱਛੋਂ ਤੇਰੇ ਸਕੂਲ ਚ ਆਇਆ।
ਹੂੰ।
ਉਹ ਆਂਦਾ ਵਾਹ ਸੋਨੂੰ। ਫਿਰ ਮੈਂ ਦੋ ਸ਼ਬਦ ਲਾਏ ਗੁਰੂ ਨਾਨਕ ਦੇ, ਉਹ ਵੀ ਹੁਣ ਤੈਨੂੰ ਵੀ ਸੁਣਾ ਕੇ ਜਾਣਾ, ਮੈਂ ਡਮਰੂ ਲੈ ਆਵਾਂ।
ਲਿਆ।
ਹਾਂਜੀ, ਤੂੰ ਜਦੋਂ ਆ ਜਾਣਾ ਨਾ ਮੈਨੂੰ ਧਰਨਾ ਚਾਅ ਚੜ ਜਾਂਦਾ, ਮੈਨੂੰ ਸਾਰਾ ਪਿੰਡ ਭੁੱਲ ਜਾਂਦਾ, ਤੂੰ ਇਕੱਲਾ ਚੇਤੇ ਰਹਿਣਾ।
ਸੁਣ ਲਓ ਜੀ ਇਹਦੀਆਂ ਗੱਲਾਂ। ਇਹ ਵੀ ਪਿੰਡਾਂ ਦਾ ਕਲਚਰ ਹੈ, ਕਿਉਂਕਿ ਇਹ ਜਿਹੜੇ ਇੱਦਾਂ ਦੇ ਹੁੰਦੇ ਆ ਗਾਉਣ ਵਜਾਉਣ ਵਾਲੇ, ਹੱਸਣ ਹਸਾਉਣ ਵਾਲੇ, ਨੱਚਣ ਗਾਉਣ ਵਾਲੇ, ਇਹ ਵੀ ਸਾਡੇ ਕਲਚਰ ਦਾ ਹਿੱਸਾ ਹੈ ਅਤੇ ਸਾਡਾ ਧਰਮ ਬਣਦਾ ਕਿ ਇਹਨਾਂ ਨੂੰ ਅਸੀਂ ਸਾਂਭ ਕੇ ਰੱਖੀਏ। ਇਹਨਾਂ ਦਾ ਜਿਹੜਾ ਇਹ ਇਹਨਾਂ ਦੇ ਗੁਣ ਹੈਗੇ ਇਹਨਾਂ 'ਚ, ਉਹ ਅਲੋਪ ਨਹੀਂ ਹੋਣੇ ਚਾਹੀਦੇ। ਇਹ ਇਹ ਮੇਰੀ ਇੱਕ ਨਿੱਜੀ ਸੋਚ ਹੈ, ਕੋਈ ਜ਼ਰੂਰੀ ਨਹੀਂ ਹੈ ਤੁਸੀਂ ਸਾਰੇ ਵੀ ਇੱਦਾਂ ਹੀ ਸੋਚੋ ਜਿਵੇਂ ਮੈਂ ਸੋਚਦਾ, ਪਰ ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਕਿ ਜੋ ਚੀਜ਼ਾਂ ਮੈਨੂੰ ਚੰਗੀਆਂ ਲੱਗਦੀਆਂ ਮੈਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਜੀ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ। ਉਹ ਕੌਣ ਮਰੇ ਜਿਹਨੂੰ ਆਪ ਬਚਾਵੇ, ਰੂਪ ਕੀੜੀ ਦਾ ਤਾਰ ਕੇ ਆਵੇ, ਰੂਪ ਕੀੜੀ ਦਾ ਬਾਬਾ ਤਾਰ ਕੇ ਆਵੇ। ਹੋ ਜੋ ਬਾਣੀ ਨੂੰ ਮੰਨੇ, ਹੋ ਜੋ ਬਾਣੀ ਨੂੰ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਸਾਹਿਬ ਜਿਨ੍ਹਾਂ ਦੀਆਂ ਮੰਨੇ।
ਉਹ ਜੱਟ ਉਹ ਜੱਟ ਤੰਨਾ ਜਿੱਦੋਂ ਦਿਲੋਂ ਪਕਾਰੇ, ਆਪੇ ਤੰਨੇ ਦੇ ਡੰਗਰ ਚਾਰੇ, ਹੋ ਨਾਲੇ ਮੋੜੇ ਬੰਨੇ, ਹੋ ਨਾਲੇ ਮੋੜੇ ਬੰਨੇ। ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਗੁਰੂ ਜਿਨ੍ਹਾਂ ਦੀਆਂ ਮੰਨੇ।
ਤੇ ਉਹ ਸੁਣਾ ਦੇ ਕੋਈ ਚੁਟਕਲਾ ਵੀ ਜਿਵੇਂ ਆਪਾਂ ਵਧੀਆ ਤੁਸੀਂ ਹਸਾਉਂਦੇ ਹੋ ਉਹ।
ਅੱਛਾ, ਆਂਦਾ ਰਾਤੀ ਸੁਪਨਾ ਆਇਆ ਪੰਡ ਮੋਟਰਸਾਈਕਲ ਚਲਾਵਾਂ, ਅੱਖਾਂ ਗਿਣ ਕੇ ਦੇਖਿਆ ਤਾਂ ਤਾਇਆ ਬੱਕਰੇ ਤੇ ਚੜਿਆ ਜਾਵੇ, ਕੰਨੋਂ ਫੜ ਬਰੇਕਾਂ ਲਾਵੇ।
ਹਾਂ
ਗੁਰੂ ਰਾਮਦਾਸ ਮਹਾਰਾਜ ਤੇਰੇ ਬੱਚੇ ਨੂੰ ਜੱਜ ਬਣਾਵੇ ਤੇ ਲੋਕੀ ਨਕਲੀ ਕਹਿੰਦੇ, ਫਿਰ ਮੈਂ ਅਸਲੀ ਤੇ ਜਾਵਾਂ।
ਹਾਂ
ਖੁਸ਼ੀਆਂ ਦੇਵੇ। ਮੰਗਣ ਗਿਆ ਤਾਂ ਮਰ ਗਿਆ, ਮੰਗਣ ਮੂਲ ਨਾ ਜਾ। ਉਹ ਆਂਦਾ ਪਹਿਲੋਂ ਮਰ ਗਿਆ, ਜਿਹੜਾ ਹੋਇਆ ਮੁੱਕਰ ਗਿਆ।
ਹੂੰ।
ਫਰੀਦਾ ਖਾਖੋ ਖਾਖ ਨਾ ਨਿੰਦੀਏ,
ਖਾਕ ਜੇਠ ਨਾ ਕੋਏ,
ਖਾਕ ਜੇਠ ਨਾ ਕੋਏ, ਅੱਜ ਧਰਤੀ ਪੈਰਾਂ ਥੱਲੇ ਦੇ ਮੋਹਿਆਂ ਉੱਪਰ ਪੈ।
ਜਿਉਂਦਿਆਂ ਪੈਰਾਂ ਥੱਲੇ ਮੋਇਆ ਉੱਪਰ ਹੋਏ, ਜਿਉਂਦਿਆਂ
ਫਰੀਦਾ ਭੁੱਖ ਨਾਲੋਂ ਮੌਤ ਬੁਰੀ, ਰਾਤ ਖਾੜੀ ਦਿਨੇ ਫੇਰ ਖੜੀ। ਫਰੀਦਾ ਰੋਟੀ ਮੇਰੀ ਕਾਟ ਦੀ ਲਾਹਮਣ ਮੇਰੀ ਭੁੱਖ, ਜਿੰਨਾ ਖਾਧੀਆਂ ਚੋਪੜੀਆਂ ਘਣੇ ਸਹਿਣਗੇ ਦੁੱਖ। ਫਰੀਦਾ ਰੁੱਖੀ ਮਿੱਸੀ ਖਾ, ਠੰਡਾ ਪਾਣੀ ਪੀ, ਵੇਖ ਰਸਾਈ ਚੋਪੜੀ ਤੇ ਨਾ ਤਰਸਾਈ ਜੀ। ਫਰੀਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਧੰਨ ਧੰਨ ਬਾਬਾ ਬੁੱਧੂ ਸ਼ਾਹ ਸਰਕਾਰ, ਦਾਤਾ ਮਕਬੂਲ ਸ਼ਾਹ ਵਲੀ, ਪੀਰ ਬਾਬਾ ਯਾਦ ਸ਼ਾਹ ਵਲੀ। ਗਰੀਬ ਦੇ ਉੱਤੇ ਮਿਹਰ ਕਰੋ ਦਾਨੀ ਸਾਹਿਬ, ਹੁਣ ਤੇ ਰੇਤਾ ਵਾਧੂ
ਜੋ ਜੋ
ਰੇਤਾ ਤਾਂ ਹੁਣ ਸਸਤੀ ਹੈ ਯਾਰ, ਪੰਜ
ਇਹਨੇ ਲੈ ਕੇ ਦੇਣ।
ਮੰਗੂਗਾ ਦੇ ਦਿਆਂਗੇ, ਮਹਿੰਗੀ ਆਪਣਾ ਸਸਤੀ, ਆਪਾਂ ਟਰਾਲੀ ਭੇਜ ਦਿਆਂਗੇ।
ਨਹੀਂ ਤੇ ਹੁਣ ਪੰਜ ਸੌ ਰੁਪਏ ਦਾ ਟਰਾਲਾ ਭਰ ਦਿੰਦੇ ਨੇ।
ਹਾਂ ਹੋਰ ਭੇਜ ਦੀ ਤੂੰ।
ਸ਼ਬਦ ਲਾਈਏ ਇੱਕ ਹੋਰ।
ਹਾਂ ਬਸ ਬਹੁਤ ਆ।
ਉਹ ਤੇਰੇ ਹੱਥ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਉਹ ਮਾਲਕਾਂ ਦੇ ਜਾ ਕੇ ਕਿਸੇ ਚੁਗਲੀ ਲਗਾਈ। ਭਾਈ ਭਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆ ਨਨ ਬਾਬ ਕੋਲੋਂ ਬੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕ ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕ ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਮਕਾਨ ਮਾੜੇ ਚੰਗੇ ਪੈ ਗਏ ਨੇ ਤੇ ਬਾਥਰੂਮ ਚ ਵਾਲੇ ਗਰੀਬ ਦਾ ਨਹੀਂ ਹੈਗਾ। ਚਵਾਰੀਆਂ ਨਾਲਾ ਫੜ ਕੇ ਤੇ ਜਦੋਂ ਮਹੱਲੇ ਥਾਣੀ ਪਿਸ਼ਾਬ ਕਰਨ ਜਾਂਦੀਆਂ ਨੇ, ਅੱਜ ਕੱਲ੍ਹ ਮਾਹੌਲ ਨਹੀਂ ਠੀਕ।
ਬੇਟੀਆਂ ਤੇਰੀਆਂ
ਗੁੱਡੀਆਂ ਮੇਰੀਆਂ ਤਿੰਨ ਨੇ, ਕਿਹੜੀਆਂ ਕਿਹੜੀਆਂ ਨੇ, ਝਾੜੀ ਬੂਟੀ ਬੜੀ ਹੈ ਤੇ ਬਾ ਧੰਨ ਗੁਰੂ ਰਾਮਦਾਸ ਮਹਾਰਾਜ।
ਕੋਈ ਗੱਲ ਨਹੀਂ। ਤੇਰੇ ਆਹ ਦੇਖੋ, ਆਹ ਖੜੀ ਹੈ ਟਰਾਲੀ ਤੇ ਮੁੰਡੇ ਨੂੰ ਮੈਂ ਕਹਿਦਾ ਗਿਆਨੀ, ਆਹ ਮੁੰਡਾ ਗਿਆਨੀ,
ਇਧਰ
ਹਾਂ ਠੀਕ,
ਇਹਨੂੰ ਨਾ ਟਰਾਲੀ ਰੇਤੇ ਦੀ ਆਪਾਂ ਜ਼ਰੂਰ ਦੇਣੀ ਹੈ। ਬਾ ਮੈਂ ਹੋਵਾਂ ਨਾ ਹੋਵਾਂ।
ਉਹ ਕੋਈ
ਧੰਨ ਬਾਬਾ ਬੁੱਢਾ ਸਾਹਿਬ ਸਰਕਾਰ ਜਿੰਦਾ ਰਹੇ ਦਾਨੀ ਸਾਹਿਬ।
ਹਾਂ ਲੈ ਹੋਰ ਦੱਸ। ਉਹ ਨਹੀਂ ਉਹ ਨਹੀਂ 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 ਆਹ ਕੰਮ ਨਾ ਕਰੋ।
ਮਰਾਸੀ ਰਹਿੰਦੀ ਦੁਨੀਆ ਤਾਂ ਹੀ ਤੇਰਾ ਨਾਂ ਲੈਣਾ ਈ, ਤੇ ਪਾਪੀ ਦਾ ਮੈਂ ਨਾਂ ਨਹੀਂ ਜੀ ਲੈਣਾ ਇਸ ਇਲਾਕੇ 'ਚ, ਮੋਸ ਸਖੀ ਦਾ ਨਾਂ ਲੈਣਾ ਹੀ, ਉਹਨੇ ਗਰੀਬ ਨੂੰ ਗਲ ਨਾ ਲਾਇਆ।
ਅੱਲਾ ਦੱਸ। ਨਹੀਂ ਕੋਈ ਗੱਲ ਨਹੀਂ, ਇਹ ਤੇਰੇ ਕੋਲ ਟਰਾਲੀ ਪਹੁੰਚ ਗਈ ਲੈ,
ਮੇਰੀਆਂ ਗੁੱਡੀਆਂ ਜਵਾਨਾਂ ਨੇ ਤੇ ਮਹਾਰਾਜ ਮਹੱਲਿਆਂ ਦਾ ਕੰਮ ਆ।
ਕੋਈ ਗੱਲ ਨਹੀਂ। ਇਹ ਤੇਰੀਆਂ ਧੀਆਂ ਸਾਡੀਆਂ ਧੀਆਂ, ਉਹਨਾਂ ਤੋਂ ਦਿਮਾਗ ਤੇ ਕੋਈ ਬੋਝ ਪਾ, ਬਸ ਅਸੀਂ ਤੇਰੇ ਕੋਲੇ ਆ ਰੇਤਾ ਪਹੁੰਚਾ ਦਿਆਂਗੇ ਬਸ। ਹੋਰ ਦੱਸ, ਬਸ ਖੁਸ਼ ਆ?
ਗੁਰੂ ਰਾਮਦਾਸ ਮਹਾਰਾਜ ਤੁਹਾਡੇ ਤੇ ਕਿਰਪਾ ਕਰੇ। ਮੈਂ ਗਰੀਬ ਨੇ, ਮੈਂ ਤੁਹਾਨੂੰ ਕਹਿਣਾ ਔਰ ਮੈਂ ਮੋਦੀ ਨੂੰ ਕਹਾਂ ਜਿਹੜਾ ਗਰੀਬ ਦੀ ਸੁਣਦਾ ਹੀ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਆ ਮਹਾਰਾਜ ਹੈਗਾ ਨਾ, ਆ ਗੁਰਦੁਆਰਾ ਸਾਹਿਬ।
ਮੈਂ ਵੀਹ ਹਜ਼ਾਰਾਂ ਕਿਹਾ ਪਰ ਉਹਨੇ ਮੇਰੀ ਛੇਤੀ ਸੁਣੀ ਨਹੀਂ ਗੱਲ ਮਰਾਸੀ ਨੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਤੁਸੀਂ ਇਹ ਜੋ ਜੀ ਮੇਰੇ ਗਰੀਬ ਦੀ ਜਦੋਂ ਮੈਨੂੰ ਗਾਲਾਂ ਨਾ ਲਾਉਂਦੇ ਜੋ ਗਰੀਬ ਨੂੰ। ਮੇਰੀਆਂ ਗੁੱਡੀਆਂ ਜਵਾਨਾਂ ਹੋ ਗਈਆਂ, ਘਰ ਘੁਰ ਬਣ ਗਿਆ, ਬਾਥਰੂਮ ਨਹੀਂ ਬਣਿਆ, ਸਿਰਫ ਬਾਥਰੂਮ ਬਣਾਉਣਾ।
ਬਾਥਰੂਮ ਤੇਰਾ ਰੇਤਾ ਮੇਰੀ ਜ਼ਿੰਮੇਵਾਰੀ ਹੈ।
ਬਾਬਾ ਬੁੱਢਾ ਸਾਹਿਬ ਤੈਨੂੰ ਇਹਦੋਂ ਵੀ ਜ਼ਿਆਦਾ ਦੇਵੇ, ਤੇਰੇ ਬੱਚੇ ਪੜ੍ਹ ਲਿਖ ਕੇ ਵੱਡੇ ਵੱਡੇ ਸਰਕਾਰੀ ਨੌਕਰੀਆਂ ਤੇ ਲੱਗਣ ਤੇ ਮੈਂ ਵੀ ਮਰਾਸੀ ਮੰਗਦਾ ਰਿਹਾ ਕਰਾਂ ਸਾਰੀ ਉਮਰ।
ਬਸ ਤੂੰ ਉਹਨਾਂ ਨੂੰ ਮਾਲਕ ਦੀ ਮਾਲਕ ਬਣਨ ਦੁਆ ਕਰ, ਨੌਕਰੀ ਨਹੀਂ ਲਾਉਣੇ ਆਪਾਂ ਆਪਾਂ ਨਾ।
ਨੌਕਰੀ ਨਹੀਂ ਲਾਉਣਾ ਹੁਣ, ਲੋਕਾਂ ਦੀ ਗੁਲਾਮੀ ਨਹੀਂ ਕਰਾਉਣੀ, ਉਹਨਾਂ ਦੀ ਕਰਨੀ ਲੋਕਾਂ ਨੇ ਗੁਲਾਮੀ।
ਬਸ ਬਸ ਅੱਜ।
ਐਸਾ ਆ ਵੇਲੇ ਫੈਕਟਰੀ ਇੱਕੇ ਅੱਗੇ ਤੁਹਾਨੂੰ ਇਹ ਗੁਲਾਮੀ ਨਹੀਂ ਕਰਨੀ। ਆ ਫੈਕਟਰੀ ਪਾ ਕੇ ਦਿੱਤੀ ਕਿ ਨਹੀਂ ਬਾਬੇ ਫਰੀਦ ਨੇ ਫਿਰ ਤੈਨੂੰ?
ਹਾਂ, ਦਿੱਤੀ ਦਿੱਤੀ ਹੈ।
ਪੁੱਤ ਭਤੀਜਾ ਤੇਰਾ ਲੱਗਾ ਕਿ ਨਹੀਂ ਵਕੀਲ?
ਹਾਂ, ਲੱਗੇ ਲੱਗੇ।
ਬਸ ਹੁਣ ਉਹਨੇ ਜੱਜ ਬਣਨਾ। ਬੁੱਢਾ ਤੁਹਾਡਾ ਪੂਰਾ ਹੋ ਚੱਲਿਆ ਸੀ, ਐ ਬਿਮਾਰ ਹੋ ਗਿਆ ਸੀ, ਆਹ ਸ਼ੇਰ ਵਰਗੋਂ ਫਿਰਨ ਡੇ ਹਵੇਲੀ 'ਚ।
ਮੈਂ ਇਹ ਵੀ ਤੁਹਾਡੀਆਂ ਦੁਆਵਾਂ ਹੈ ਤੇ ਮਹਾਰਾਜ ਦੀ ਕਿਰਪਾ ਹੈ, ਧੰਨ ਗੁਰੂ ਨਾਨਕ ਦੀ।
ਆਂਦਾ ਹੁੰਦਾ ਵੀ ਸੋਨੂੰ ਮੈਨੂੰ ਡਰ ਆਉਂਦਾ। ਮੈਂ ਕਿਹਾ ਡਰਿਆ ਨਾ ਕਰ, ਫਰੀਦ ਦਾ ਡਰ ਰੱਖ ਲੈ ਤੇ ਤੂੰ ਤਰ ਜਾ। ਉਹ ਫਰੀਦ ਦਾ ਜਾਪ ਜਪਣ ਡਿਆ ਗੁਰੂ।